ਜੀ, ਆਹ ਰੋਡਵੇਜ਼ ਦੀ ਬੱਸ ਆ ਆਪਣੀ, ਨੰਬਰ ਕੀ ਇਹਦਾ ਦੇਖਿਓ। ਰੋਡਵੇਜ਼ ਦੀ ਬੱਸ ਤੇ ਉਧਰ ਸਕਾਰਪੀਓ ਗੱਡੀ ਦਾ ਕੋਈ ਆਪਣਾ, ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ, ਉਧਰੋਂ ਜਿਹੜੀ ਤਾਜਪੁਰ ਰੋਡ ਜੇਲ੍ਹ ਰੋਡ ਆ, ਉਧਰੋਂ ਜਿਹੜੀ ਸਕਾਰਪੀਓ ਕ੍ਰਾਸ ਕਰ ਰਹੀ ਸੀਗੀ, ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ, ਜਿਹਦੇ ਤੇ ਉਹਦਾ ਸਕਾਰਪੀਓ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ। ਅਸੀਂ ਇਲਾਕੇ ਨੂੰ ਸਮਝਾਇਆ ਵੀ ਆਪਣੇ ਗੱਡੀਆਂ ਸਾਈਡ 'ਤੇ ਕਰ ਲਓ, ਜਿਨ੍ਹਾਂ ਨੇ ਸਾਨੂੰ ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇਜ਼ ਦੀਆਂ ਬੱਸਾਂ ਖੜ੍ਹਾ ਕੇ ਆਪਣਾ ਧਰਨਾ ਦੇਵਾਂਗੇ ਤੇ ਜਾਮ ਲਾਵਾਂਗੇ। ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ, ਮੈਂ ਆਪ ਇੱਥੇ ਸਵਾਰੀਆਂ ਲਾਹ ਕੇ ਧਰਨਾ ਦਊਂਗਾ, ਵੀ ਅਸੀਂ ਸਾਰੀਆਂ ਬੱਸਾਂ ਰੋਡਵੇਜ਼ ਦੀਆਂ ਰੋਕ ਕੇ ਇੱਥੇ ਧਰਨਾ ਦੇਵਾਂਗੇ। ਇਹ ਮੈਨੂੰ ਗੱਲ ਕਹੀ ਇਹਨਾਂ ਨੇ।
ਗੱਡੀ ਵਾਲਾ ਕਹਿ ਰਿਹਾ ਕਿ ਮੈਂ ਇੰਡੀਕੇਟਰ ਵੀ ਦਿੱਤਾ, ਲੇਕਿਨ ਬੱਸ ਵਾਲੇ ਨੇ
ਵੀ ਇਹ ਹੁਣ ਇੱਥੇ ਲੁਧਿਆਣੇ ਤੋਂ ਲੁਧਿਆਣੇ ਟ੍ਰੈਫਿਕ ਜਾਮ ਹੋਣ ਕਾਰਨ ਇੰਡੀਕੇਟਰ ਅੱਜ ਕੱਲ੍ਹ ਇੰਨਾ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਔਰ ਉਹ ਥੋੜ੍ਹਾ ਉਹ ਗੱਡੀ ਨੀਵੀਂ ਸੀ। ਜਦੋਂ ਹਾਂ ਉਹ ਥੋੜ੍ਹੀ ਇਹ ਕ੍ਰਾਸ ਕਰਨ ਲੱਗਿਆ ਤਾਂ ਉਹ ਪਿਛਲਾ ਹਿੱਸਾ ਉਹਦਾ ਗੱਡੀ ਦਾ ਵੱਜ ਗਿਆ ਜੀ।
ਤੇ ਹੁਣ ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਜੀ, ਹੁਣ ਫੋਨ ਕੀਤਾ ਆਈਓ ਸਾਹਿਬ ਨੂੰ, ਕੰਟਰੋਲ ਰੂਮ 'ਤੇ ਕੀਤਾ, ਹੁਣ ਆਈਓ ਆ ਰਹੇ ਨੇ, ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣੇ ਲੈ ਕੇ ਜਾਵਾਂਗੇ। ਜੀ, ਆਹ ਰੋਡਵੇਜ਼ ਦੀ ਬੱਸ ਆ ਆਪਣੀ, ਨੰਬਰ ਕੀ ਇਹਦਾ ਦੇਖਿਓ। ਰੋਡਵੇਜ਼ ਦੀ ਬੱਸ ਤੇ ਉਧਰ ਸਕਾਰਪੀਓ ਗੱਡੀ ਦਾ ਕੋਈ ਆਪਣਾ, ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ, ਉਧਰੋਂ ਜਿਹੜੀ ਤਾਜਪੁਰ ਰੋਡ ਜੇਲ੍ਹ ਰੋਡ ਆ, ਉਧਰੋਂ ਜਿਹੜੀ ਸਕਾਰਪੀਓ ਕ੍ਰਾਸ ਕਰ ਰਹੀ ਸੀਗੀ, ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ, ਜਿਹਦੇ ਤੇ ਉਹਦਾ ਸਕਾਰਪੀਓ ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ। ਅਸੀਂ ਇਲਾਕੇ ਨੂੰ ਸਮਝਾਇਆ ਵੀ ਆਪਣੇ ਗੱਡੀਆਂ ਸਾਈਡ 'ਤੇ ਕਰ ਲਓ, ਜਿਨ੍ਹਾਂ ਨੇ ਸਾਨੂੰ ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇਜ਼ ਦੀਆਂ ਬੱਸਾਂ ਖੜ੍ਹਾ ਕੇ ਆਪਣਾ ਧਰਨਾ ਦੇਵਾਂਗੇ ਤੇ ਜਾਮ ਲਾਵਾਂਗੇ। ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ, ਮੈਂ ਆਪ ਇੱਥੇ ਸਵਾਰੀਆਂ ਲਾਹ ਕੇ ਧਰਨਾ ਦਊਂਗਾ, ਵੀ ਅਸੀਂ ਸਾਰੀਆਂ ਬੱਸਾਂ ਰੋਡਵੇਜ਼ ਦੀਆਂ ਰੋਕ ਕੇ ਇੱਥੇ ਧਰਨਾ ਦੇਵਾਂਗੇ। ਇਹ ਮੈਨੂੰ ਗੱਲ ਕਹੀ ਇਹਨਾਂ ਨੇ।
ਗੱਡੀ ਵਾਲਾ ਕਹਿ ਰਿਹਾ ਕਿ ਮੈਂ ਇੰਡੀਕੇਟਰ ਵੀ ਦਿੱਤਾ, ਲੇਕਿਨ ਬੱਸ ਵਾਲੇ ਨੇ
ਵੀ ਇਹ ਹੁਣ ਇੱਥੇ ਲੁਧਿਆਣੇ ਤੋਂ ਲੁਧਿਆਣੇ ਟ੍ਰੈਫਿਕ ਜਾਮ ਹੋਣ ਕਾਰਨ ਇੰਡੀਕੇਟਰ ਅੱਜ ਕੱਲ੍ਹ ਇੰਨਾ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਔਰ ਉਹ ਥੋੜ੍ਹਾ ਉਹ ਗੱਡੀ ਨੀਵੀਂ ਸੀ। ਜਦੋਂ ਹਾਂ ਉਹ ਥੋੜ੍ਹੀ ਇਹ ਕ੍ਰਾਸ ਕਰਨ ਲੱਗਿਆ ਤਾਂ ਉਹ ਪਿਛਲਾ ਹਿੱਸਾ ਉਹਦਾ ਗੱਡੀ ਦਾ ਵੱਜ ਗਿਆ ਜੀ।
ਤੇ ਹੁਣ ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਜੀ, ਹੁਣ ਫੋਨ ਕੀਤਾ ਆਈਓ ਸਾਹਿਬ ਨੂੰ, ਕੰਟਰੋਲ ਰੂਮ 'ਤੇ ਕੀਤਾ, ਹੁਣ ਆਈਓ ਆ ਰਹੇ ਨੇ, ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣੇ ਲੈ ਕੇ ਜਾਵਾਂਗੇ।